ਹੈਲੋ ਗਾਈਸ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਅਸੀਂ ਲੱਗੇ ਹਾਂ, ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ। ਅਤੇ ਅੱਜ ਅਸੀਂ ਲੱਗੇ ਹਾਂ ਨਵੇਂ ਸਾਲ ਵਾਲੇ ਦਿਨ ਬਣਾਉਣ ਪਿੰਨੀਆਂ, ਅਲਸੀ ਦੀਆਂ ਪਿੰਨੀਆਂ। ਤਾਂ ਮੈਂ ਸੋਚਿਆ ਕਿ ਅੱਜ ਮੈਂ ਆਪਣਾ ਪਹਿਲਾ ਵਲੋਗ ਸਟਾਰਟ ਕਰ ਹੀ ਦੇਵਾਂ। ਤਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਮੇਰੇ ਵੱਲੋਂ ਫਿਰ ਤੋਂ। ਮੇਰਾ ਨਾਮ ਕੁਲਦੀਪ ਕੌਰ, ਇਹ ਮੇਰਾ ਫਿਰ ਫਸਟ ਵਲੋਗ ਆ। ਐਂਡ ਇੱਕ ਵਾਰੀ ਫੇਰ ਤੋਂ ਸਾਰਿਆਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ। ਰੱਬ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਐਂਡ ਅਸੀਂ ਅੱਜ ਬਣਾਉਣ ਜਾ ਰਹੇ ਹਾਂ ਪਿੰਨੀਆਂ, ਨਾਲ ਅਸੀਂ ਜਾਵਾਂਗੇ ਅੱਜ ਨਹਾ ਧੋ ਕੇ ਗੁਰਦੁਆਰੇ। ਮੈਂ ਸੋਚਿਆ ਕਿ ਪਹਿਲਾਂ ਆਪਣਾ ਵਲੋਗ ਆਪਣਾ ਸਟਾਰਟ ਕਰ ਹੀ ਦੇਵਾਂ। ਨਵੇਂ ਸਾਲ 'ਤੇ ਕੁਛ ਨਵੀਂ ਸ਼ੁਰੂ ਸ਼ੁਰੂਆਤ ਕਰਨੀ ਚੰਗੀ ਹੁੰਦੀ ਆ। ਤਾਂ ਮੈਂ ਨਾ ਅੱਜ ਮੈਂ ਆਪਣਾ ਨਵਾਂ ਵਲੋਗ ਸਟਾਰਟ ਕਰ ਦਿੱਤਾ, ਮਤਲਬ ਨਵਾਂ ਕੀ, ਪਹਿਲਾ ਹੀ ਪਹਿਲਾ ਵਲੋਗ ਸਟਾਰਟ ਕਰ ਦਿੱਤਾ। ਅਤੇ ਅੱਜ ਅਸੀਂ ਬਣਾ ਰਹੇ ਹਾਂ ਪਿੰਨੀਆਂ। ਇਹ ਸਾਡਾ ਹੁਣ ਗੁੜ ਮੰਮਾ ਨੇ ਰੱਖ ਦਿੱਤਾ ਸੀ ਮੈਲਟ ਹੋਣ ਲਈ। ਇਹ ਸਾਡਾ ਇੱਧਰ ਸਾਰਾ ਸਮਾਨ ਜੋ ਵੇਸਣ, ਅਲਸੀ ਵਗੈਰਾ ਜੋ ਵੀ ਵਿੱਚ ਪੈਂਦਾ, ਡਰਾਈ ਫਰੂਟਸ ਵਗੈਰਾ ਸਾਰਾ ਰੱਖ ਦਿੱਤੇ ਸੀ ਬਣਾ ਕੇ। ਅਤੇ ਗੁੜ ਮੈਲਟ ਕਰਕੇ ਅਤੇ ਉਸ ਤੋਂ ਬਾਅਦ ਆਪਾਂ ਮੰਮਾ ਨੇ ਬਣਾਉਣੀਆਂ ਨੇ ਪਿੰਨੀਆਂ, ਐਂਡ ਮੈਂ ਵੀ ਮੰਮਾ ਦੀ ਹੈਲਪ ਕਰਾਂਗੀ ਪਿੰਨੀਆਂ ਬਣਾਉਣ ਵਿੱਚ। ਤੋ ਹੋਰ ਇੱਧਰ ਮੰਮਾ ਲੱਗ ਗਏ ਆ ਹੁਣ ਸਾਰਾ ਸਮਾਨ ਮਿਕਸ ਕਰਨ, ਕਿਉਂਕਿ ਆਲਮੋਸਟ ਜਿਹੜਾ ਗੁੜ ਵਾ ਉਹ ਸਾਰਾ ਹੋ ਗਿਆ ਵਾ, ਪਿਘਲ ਗਿਆ ਵਾ, ਮੈਲਟ ਹੋ ਗਿਆ। ਹੁਣ ਆਹ ਵੱਡੇ ਤਸਲੇ ਵਿੱਚ ਮੰਮਾ ਹੁਣੀ ਬਣਾਉਣਗੇ। ਐਂਡ ਬਾਹਰ ਦਾ ਮੌਸਮ ਦੇਖੋ ਗਾਈਜ਼, ਅੱਜ ਬਹੁਤ ਜ਼ਿਆਦਾ ਠੰਡ ਸੀ। ਅਤੇ ਹੁਣ ਮੰਮਾ ਲੱਗੇ ਆ ਮਿਕਸ ਕਰਨ ਸਭ ਕੁਝ, ਜੋ ਡਰਾਈ ਫਰੂਟ ਸੀ, ਅਲਸੀ ਹੀ, ਸੁੰਢ, ਵੇਸਣ, ਦਾਲ, ਹੋਰ ਡਰਾਈ ਫਰੂਟਸ, ਹੋਰ ਵੀ ਬਹੁਤ ਕੁਝ। ਹੁਣ ਆਪਾਂ ਲੱਗੇ ਹਾਂ ਪਿੰਨੀਆਂ ਬਣਾਉਣ। ਮੰਮਾ ਨੇ ਪਿੰਨੀਆਂ ਬਣਾਈਆਂ ਐਂਡ ਮੈਂ ਵੀ ਮੰਮਾ ਦੀ ਹੈਲਪ ਕੀਤੀ। ਥੋੜ੍ਹੀਆਂ ਵੱਡੀਆਂ ਵੱਡੀਆਂ, ਕਿਉਂਕਿ ਮੇਰੇ ਪਾਪਾ ਨੂੰ ਪਸੰਦ ਆ ਵੱਡੀਆਂ ਵੱਡੀਆਂ। ਪਹਿਲਾਂ ਆਪਾਂ ਬਣਾਉਂਦੇ ਸੀ ਛੋਟੀ ਛੋਟੀਆਂ ਬਣਾਉਂਦੇ, ਪਿਛਲੇ ਸਾਲ ਜਦੋਂ ਬਣਾਈਆਂ ਥੋੜ੍ਹੀਆਂ ਛੋਟੀਆਂ ਛੋਟੀਆਂ ਬਣਾਈਆਂ, ਪਰ ਪਾਪਾ ਨੂੰ ਪਸੰਦ ਵੱਡੀਆਂ ਵੱਡੀਆਂ। ਤਾਂ ਅਸੀਂ ਮੰਮਾ ਨੇ ਸੋਚਿਆ ਕਿ ਅੱਜ ਐਤਕੀ ਪਾਪਾ ਦੀ ਸਟਾਈਲ ਨਾਲ ਬਣਾਉਂਦੇ ਹਾਂ, ਪਾਪਾ ਨੂੰ ਜਿੱਦਾਂ ਪਸੰਦ ਆ, ਵੱਡੀਆਂ ਵੱਡੀਆਂ ਹੀ ਬਣਾਈਆਂ। ਇੱਧਰ ਸਾਡੀਆਂ ਪਿੰਨੀਆਂ ਬਣ ਕੇ ਤਿਆਰ ਨੇ। ਦੇਖ ਲਓ ਗਾਇਸ, ਕਿੰਨੀਆਂ ਪਿੰਨੀਆਂ ਬਣੀਆਂ ਨੇ। ਇੱਕ ਆ ਪੂਰਾ ਟੱਬ ਭਰ ਗਿਆ, ਇਹ ਪਰਾਤ ਆ, ਪੂਰੀ ਪਰਾਤ ਭਰ ਗਈ ਆ। ਤਾਂ ਗਾਇਜ਼ ਬਹੁਤ ਹੀ ਮੈਂ ਤਾਂ ਤਿੰਨ ਚਾਰ ਖਾ ਵੀ ਲਈ ਦੀਆਂ ਵਿੱਚ, ਅਤੇ ਬਹੁਤ ਜ਼ਿਆਦੀਆਂ ਬਹੁਤ ਜ਼ਿਆਦੀਆਂ ਟੇਸਟ ਬਣੀਆਂ ਸੀ। ਤੁਸੀਂ ਵੀ ਆ ਜਾਓ ਜਿਹਨੇ ਜਿਹਨੇ ਖਾਣੀ ਆ। ਅਤੇ ਹੁਣ ਆਪਾਂ ਚਾਹ ਨਾਲ ਖਾ ਕੇ ਪਿੰਨੀਆਂ ਅਤੇ ਲੱਗੇ ਹਾਂ ਪੜ੍ਹਨ।